ਗਰਮੀ ਦੇ ਵਿੱਚ ਸਰੀਰ ਨੂੰ ਐਨਰਜੀ ਦੇਣ ਲਈ ਤੇ ਥਕਾਨ ਨੂੰ ਦੂਰ ਕਰਨ ਲਈ ਬੱਚੇ ਹੋਣ ਚਾਹੇ ਵੱਡੇ, ਮਜ਼ੇਦਾਰ ਜਿਹੀਆਂ ਪਿੰਨੀਆਂ ਆਪਾਂ ਤਿਆਰ ਕਰਾਂਗੇ। ਇਹਦੇ ਲਈ ਅੱਧੀ ਕੌਲੀ ਲਵਾਂਗੇ ਫੁੱਲ ਮਖਾਣਿਆਂ ਦੀ, ਮਰਜ਼ੀ ਦੇ ਲਵਾਂਗੇ ਆਪਾਂ ਡਰਾਈ ਫਰੂਟ। 1 ਤੋਂ 2 ਮਿੰਟ ਲਈ ਇਹਨਾਂ ਨੂੰ ਰੋਸਟ ਕਰਕੇ ਬਾਹਰ ਕੱਢ ਲਾਂਗੇ। ਫਿਰ ਆਪਾਂ ਇੱਕ ਕੌਲੀ ਲਵਾਂਗੇ ਦੇਸੀ ਘਿਓ ਦੀ, ਚਾਹੇ ਇਹਨੂੰ ਤੁਸੀਂ ਕੱਪ ਨਾਲ ਮਿਣ ਲਿਓ। ਜਦੋਂ ਹੀ ਘਿਓ ਚੰਗੀ ਤਰ੍ਹਾਂ ਮੈਲਟ ਹੋ ਗਿਆ, ਵਿੱਚ ਓਨਾ ਹੀ ਤੁਸੀਂ ਆਟਾ ਪਾ ਲੈਣਾ। ਹੌਲੀ ਹੌਲੀ ਪਾਉਂਦੇ ਜਾਇਓ, ਸਿੰਪਲ ਆਪਾਂ ਘਰ ਵਾਲਾ ਆਟਾ ਇਹਦੇ ਵਿੱਚ ਵਰਤਾਂਗੇ ਤੇ ਇਹਨੂੰ ਮੀਡੀਅਮ ਫਲੇਮ ਤੇ ਲਗਾਤਾਰ ਪਕਾਉਂਦੇ ਜਾਵਾਂਗੇ। ਜਦੋਂ ਹੀ ਇਹਨੇ ਕਲਰ ਆਪਣਾ ਚੇਂਜ ਕਰ ਲਿਆ, ਲਾਲ ਜਿਹਾ ਇਹਦਾ ਰੰਗ ਹੋ ਜਾਊਗਾ, ਖੁਸ਼ਬੂ ਬੜੀ ਸੋਹਣੀ ਆਊਗੀ। ਫਿਰ ਅੱਧਾ ਕੱਪ ਭਰ ਕੇ ਵਿੱਚ ਪਾ ਦਾਂਗੇ ਮਿਲਕ ਪਾਊਡਰ ਦਾ ਤੇ ਇਹਨੂੰ ਮਿਕਸ ਕਰ ਦਾਂਗੇ ਤੇ ਗੈਸ ਨੂੰ ਇੱਥੇ ਆਪਾਂ ਬੰਦ ਕਰ ਦਾਂਗੇ। ਫਿਰ ਇਹਨੂੰ ਕਿਸੇ ਵੀ ਭਾਂਡੇ ਵਿੱਚ ਕੱਢ ਕੇ ਰੱਖ ਲਾਂਗੇ, ਕਿਉਂਕਿ ਕੜਾਹੀ ਜ਼ਿਆਦਾ ਗਰਮ ਹੈ, ਆਟਾ ਹੋਰ ਜ਼ਿਆਦਾ ਲਾਲ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਇਹ ਜਲ ਜੂਗਾ। ਉਸ ਤੋਂ ਬਾਅਦ ਆਪਾਂ ਫੁੱਲ ਮਖਾਣੇ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਫਿਰ ਪਾਏ ਡਰਾਈ ਫਰੂਟ ਦਰਦਰਾ ਜਿਹਾ, ਉਹਨਾਂ ਨੂੰ ਵੀ ਪੀਸ ਲਿਆ। ਆਟੇ ਦੇ ਵਿੱਚ ਆਪਾਂ ਮਿਸ਼ਰੀ ਦਾ ਅੱਧਾ ਕੱਪ ਮਿਕਸ ਕਰਾਂਗੇ। ਇੱਥੇ ਮਿੱਠਾ ਤੁਸੀਂ ਚੈੱਕ ਕਰ ਲਿਓ। ਉਸ ਤੋਂ ਬਾਅਦ ਇਹਦੇ ਵਿੱਚ ਸਾਰੇ ਪੀਸੇ ਹੋਏ ਡਰਾਈ ਫਰੂਟ ਵਿੱਚ ਪਾ ਦਾਂਗੇ, ਹੌਲੀ ਹੌਲੀ ਮਿਕਸ ਕਰਾਂਗੇ। ਕੋਲੇ ਥੋੜ੍ਹਾ ਜਿਹਾ ਦੇਸੀ ਘਿਓ ਗਰਮ ਕਰਕੇ ਰੱਖ ਲਿਓ। ਜੇ ਕਈ ਵਾਰ ਬਾਈਂਡਿੰਗ 'ਚ ਪ੍ਰੋਬਲਮ ਆਵੇ ਤਾਂ ਇੱਕ ਅੱਧਾ ਚਮਚ ਤੁਸੀਂ ਹੋਰ ਮਿਕਸ ਕਰ ਲਿਓ। ਲਾਸਟ ਤੇ ਪਾਏ ਆਪਾਂ ਮਗਜ, ਇਹਨਾਂ ਦੀ ਤਾਸੀਰ ਠੰਡੀ ਹੁੰਦੀ ਹੈ, ਇਹਦੇ ਵਿੱਚ ਜ਼ਰੂਰ ਪਾਇਓ। ਉਸ ਤੋਂ ਬਾਅਦ ਇਹਦੀਆਂ ਆਪਾਂ ਪਿੰਨੀਆਂ ਬਣਾ ਕੇ ਰੱਖ ਲਾਂਗੇ। ਇਹਨਾਂ ਨੂੰ ਤੁਸੀਂ ਫਰਿੱਜ ਵਿੱਚ ਲੰਬੀ ਦੇਰ ਸਟੋਰ ਕਰਕੇ ਰੱਖ ਸਕਦੇ ਹੋ। ਧੰਨਵਾਦ।